ਚੱਲ।
ਸਾਡਾ ਕੰਮ ਕੱਲ ਭੈਣ ਉਹਦੇ ਲੱਗਿਆ।
ਲਓ ਜੀ, ਹੋ ਗਿਆ ਆਪਣੇ ਵਾਲਾ ਕਬੂਤਰ ਦੇਤਾ ਉੱਲਾ। ਹਾਂਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਬਾਜੀ ਤੇ ਆ ਕਬੂਤਰ ਛੱਡਣੇ ਆ ਹਮੀਦੀ, ਤੇ ਦੇਖੀ ਜਾਇਓ। ਆਹ ਦੋਵੇਂ ਛੱਡਣੇ ਆ ਕਾਲੇ? ਹਾਂ, ਅੱਜ ਆ ਦੋਵੇਂ ਕਬੂਤਰ ਛੱਡਣੇ ਆ, ਕੱਲ ਦੇ ਸਾਂਭੇ ਹੋਏ ਸੀਗੇ। ਲਓ ਜੀ, ਤੇ ਆਪਾਂ ਪਹੁੰਚ ਗਏ ਹਮੀਦੀ ਪਿੰਡ। ਪਾਣੀ ਪੂਣੀ ਲੱਗੀ ਜਾਂਦਾ ਕਬੂਤਰਾਂ ਨੂੰ, ਪਾਣੀ ਲਾਉਣ ਲੱਗ ਗਏ।
ਪੂਰੀ ਆ ਜਮਾ ਹੈਤੀ ਆਪਾਂ।
ਹਾਂਜੀ, ਤੇ ਹੁਣ ਸਾਰੇ ਕਬੂਤਰਾਂ ਨੂੰ ਪਾਣੀ ਲੱਗਣ ਲੱਗ ਗਿਆ। ਦੇਖ ਸਕਦੇ ਹੋ ਆਪਣਾ ਭਰਾ ਖੜਿਆ ਨਾਲ, ਆਪਣਾ ਬੱਚੀ ਪੱਠਾ ਆ ਤੇ ਜੱਸੇ ਹੁਣੀ ਆਏ ਨੇ, ਨਾਲੇ ਹੁਣੀ ਸਾਰੇ ਖੜੇ ਨੇ ਨਾਲ। ਲਓ ਜੀ, ਤੇ ਕਬੂਤਰ ਨੂੰ ਹੁਣ ਆਪਣੇ ਨੂੰ ਲੱਗ ਗਿਆ ਪਾਣੀ ਲੱਗਣਾ, ਲਾਤਾ ਜੀ ਫੈਟਾ, ਪਿੰਜਰੇ 'ਚ ਬੈਠ ਗਿਆ। ਲਓ ਜੀ, ਤੇ ਭਰਾਵਾਂ ਨੇ ਚਾਰ ਕਬੂਤਰ ਛੱਡਿਆ ਆਪਣੇ ਹਣੀ ਹੁਣਾਂ ਨੇ ਤੇ ਉੱਲੇ ਦੇਣ ਲੱਗ ਗਏ। ਕਿਉਂ ਹਣੀ?
ਲੈ ਮੋਹਰ ਲਵਾ ਇੱਕ, ਦੋ ਮੋਹਰਾਂ ਨੇ। ਲੈ ਬਾਈ, ਮੋਹਰ ਲਵਾ ਲਿਓ ਮੋਹਰ। ਮੋਹਰ ਕਿਹੜਾ ਪਿਆ? ਛੱਡ ਦੇ, ਦੋ ਲੱਗਣੀਆਂ ਮੋਹਰਾਂ, ਦੋ।
ਦੇ ਦੇ ਉੱਲੇ।
ਕਿੰਨੇ ਛੱਡ ਤੇ ਇੱਕ ਮੋਹਰ ਤੇ ਬਹਿ ਗਿਆ।
ਲਓ ਜੀ, ਤੇ ਉੱਲੇ ਦੇ ਤੇ ਕਬੂਤਰਾਂ ਨੂੰ ਭਰਾ ਹੁਣਾਂ ਨੇ ਛੱਡਣੇ।
ਪਿੰਡ ਹਮੀਦੀ।
ਪਿੰਡ ਹਮੀਦੀ।
ਫੁੱਲ ਛਾਪਾ ਕਲੱਬ ਦੀ ਬਾਜੀ ਆ ਭਾਈ। ਕਬੂਤਰ ਦੇਖ ਕੇ ਦੱਸ ਦਿਆ ਕਹਿੰਦੇ ਕਿੰਨੇ ਆ ਕਬੂਤਰ ਯਾਰ। ਹੁਣ ਕਬੂਤਰ ਪਤਾ ਨਹੀਂ ਕੋਈ ਲਿਸਟ ਆਣਾ ਕੋਈ 100 ਪਲੱਸ 100 ਸੂਦੇ ਲਵੇ ਆਉਣਗੇ ਕਬੂਤਰ।
ਇੱਕ ਉਹ ਤਾਂ ਲਵਾਈ ਨਹੀਂ ਪਹਿਲਾਂ ਗੋਲ ਮੋਹਰ। ਲਵਾਈ ਨਹੀਂ ਗੋਲ ਮੋਹਰ ਲਵਾ ਪਹਿਲਾਂ ਉਹਦਾ। ਗੋਲ ਮੋਹਰ ਲਵਾ।
ਕਾਪੀ ਵਾਲੇ ਕੋਲ ਜਾਓ, ਕਾਪੀ ਵਾਲੇ ਕੋਲੇ।
ਪਹਿਲਾਂ ਮੈਂ ਲਾਈ ਨਹੀਂ ਯਾਰ। ਯਾਰ ਲਾਈ ਕਿਉਂ ਨਹੀਂ? ਲਾਉਣਗੇ ਉਹ ਯਾਰ ਕਮਲੇ ਹੋ।
ਲਓ ਜੀ, ਕਬੂਤਰਾਂ ਲੱਗ ਗਿਆ ਮੋਹਰਾਂ ਲੱਗਣ।
ਗੋਲ ਮੋਹਰ ਲਵਾ ਲਾ ਵੀਰੇ।
ਮੋਹਰਾਂ ਦੋ ਲਵਾ ਲਿਓ। ਆ ਮੋਹਰਾਂ ਕੌਣ ਲਾਉਂਦਾ ਬਾਈ?
ਤੇ ਹੁਣ ਆਪਣਾ ਕਬੂਤਰ ਛੱਡਣ ਲੱਗਿਆ। ਆਹੀ ਆ ਹਰਮਨ? ਹਾਂ।
ਮੋਹਰ ਤਾਂ ਲਵਾ ਜੀ, ਮੋਹਰ ਲਵਾ।
ਕਬੂਤਰ ਛੱਡਣ ਮੋਹਰ ਲਵਾ ਲਈਏ।
ਮੋਹਰ ਲਵਾ ਕੇ ਛੱਡਿਓ ਵੀਰੇ।
ਦੋ ਲੱਗਦੀਆਂ ਨੇ, ਇੱਕ ਹੀ ਲਾਈ ਆ।
ਗੋਲ ਮੋਹਰ ਥੱਲੇ ਲੱਗੀ ਹੋਊ।
ਗੋਲ ਲੱਗੀ ਨਹੀਂ।
ਲਵਾ ਕੇ ਆ ਵੀਰੇ ਯਾਰ।
ਹੁਣ
ਦੂਜੀ ਲਵਾ ਲਈ ਮੋਹਰ।
ਲਵਾ ਲਈ ਦੇਖ ਕੇ। ਚੱਲ।
ਪਰੇ ਨਹੀਂ ਬਹੁ ਨਾ ਮਾਰੇ, ਕੱਲ ਵਾਲਾ ਸਾਡਾ ਕੰਮ ਕੱਲ ਭੈਣ ਉਹਦੇ ਲੱਗਿਆ।
ਲਓ ਜੀ, ਹੋ ਗਿਆ ਆਪਣੇ ਵਾਲਾ ਕਬੂਤਰ ਦੇਤਾ ਉੱਲਾ। ਲਓ ਜੀ, ਆਹ ਹੋ ਗਿਆ ਆਪਣਾ ਆ ਜਾਂਦਾ।
ਲਓ ਜੀ, ਛੱਡਤੇ ਆਪਾਂ ਸਾਰੇ ਕਬੂਤਰ। ਕਿੰਨੇ ਕਬੂਤਰ ਛੱਡਣੇ ਹਜੇ ਪਤਾ ਨਹੀਂ ਲੱਗਾ ਲੱਡੇ ਹਨਾ। ਗਾਹੀ ਪੈਂਦਾ ਕਬੂਤਰਾਂ ਦਾ, ਪਰ ਬਹੁਤ ਜ਼ਿਆਦਾ ਕਬੂਤਰ ਹੋਣਗੇ, 100 ਪਲੱਸ ਹੀ ਹੋਊ ਮੇਰੇ ਹਿਸਾਬ ਨਾਲ। ਲਓ ਜੀ, ਤੇ ਆਪਣੇ ਪਿੰਡ ਦੇ ਭਰਾਵਾਂ ਨੇ ਛੱਡਿਆ, ਅਮਣੇ ਹੁਣਾਂ ਨੇ ਕਬੂਤਰ, ਪਿੰਦੂ ਬਾਈ ਹੁਣਾਂ ਨੇ, ਬੀਤੂ ਹੁਣਾਂ ਨੇ। ਬਾਕੀ ਹੁਣ ਪਿੰਦੂ ਬਾਈ ਦਾ ਨਾਂ ਚੱਲਦਾ ਵਧੀਆ ਕਬੂਤਰਾਂ 'ਚ। ਕਿਉਂ ਸੀਰ? ਇਹਦਾ ਸੰਗਦਾ ਵਾਲਾ ਇਹ ਬਲੌਗ ਤੋਂ ਬੜਾ ਸੰਗਦਾ, ਇਹਦਾ ਬੋਲਦਾ ਹੀ ਨਹੀਂ। ਲਓ ਜੀ, ਤੇ ਬਾਕੀ ਭਰਾ ਹੁਣਾਂ ਦਾ ਵਧੀਆ ਪ੍ਰਬੰਧ ਕੀਤਾ ਹੈ ਚਾਹ ਪਾਣੀ ਦਾ। ਵਧੀਆ ਦੇਖ ਲਓ, ਬੁਲਾਣਾ ਬਲੂਣਾ ਚੱਲੀ ਜਾਂਦਾ। ਚੱਲਦੇ ਆ ਆਪਾਂ ਵੀ ਛਕਦੇ ਆ ਥੱਲੇ ਜਾ ਕੇ।
ਕੰਮ ਨੂੰ ਤਾਂ ਤੂੰ ਐ ਕਰਦਾ, ਮੈਂ ਭਰਾ ਇਹਦਾ ਹੱਥ ਫੜਦਾ ਹੁੰਦਾ, ਉਹਦਾ ਖਾਣ ਨਹੀਂ ਦਿੰਦਾ ਭਰਾ। ਮੈਂ ਤਾਂ ਹਾਕ ਮਾਰੀ ਉਹਨੇ ਤਾਂ ਆਇਆ।
ਲਓ ਬਈ, ਹੁਣ ਅਸੀਂ ਚਾਹ ਪੀਣ ਲੱਗ ਗਏ। ਬਾਕੀ ਲੰਗਰ ਦਾ ਪ੍ਰਬੰਧ ਦੇਖੋ। ਵਧੀਆ ਪ੍ਰਬੰਧ ਕੀਤਾ ਬਾਈ ਉਹਨਾਂ ਨੇ। ਬੁਲਾਣਾ ਛਕ ਲਈਏ। ਕਿਉਂ ਇਸ ਤਰ੍ਹਾਂ? ਚਲ ਆ ਜਾ। ਹਾਂਜੀ, ਤੇ ਹੁਣ ਆਪਾਂ ਕਾਪੀ ਵਾਲੇ ਭਰਾਵਾਂ ਕੋਲ ਪਹੁੰਚੇ ਆ, ਜੱਸਾ ਫਰਵਾਲੀ ਤੇ ਫਰਿਆਦ ਖੁਰਦ। ਤੇ ਕਿੰਨੇ ਛੱਡਿਆ ਬਈ ਫਰਿਆਦ?
109 ਉੱਡਿਆ।
109 ਉੱਡਿਆ। ਠੀਕ ਆ।
ਛਾਪਾ ਕਲੱਬ ਦੀ ਬਾਜੀ ਆ ਬਾਈ।
ਕੋਲਡ ਛਾਪਾ ਕਲੱਬ ਦੀ ਬਾਜੀ ਆ। ਠੀਕ ਆ ਬਈ।
ਪ੍ਰਧਾਨ ਆ ਬਾਈ ਕਲੱਬ ਦਾ।
ਠੀਕ ਆ।
ਮੋਟਰਸਾਈਕਲ ਵਾਲੀ ਬਾਜੀ ਆ।
ਮੋਟਰਸਾਈਕਲਾਂ ਦੀ ਬਾਜੀ ਆ।
ਭਰਾ ਵੱਡਾ।
ਠੀਕ ਆ ਬਈ। ਤੇ ਵਧੀਆ ਭਰਾ ਹੁਣੀ ਕਾਪੀ ਦੀ ਸੇਵਾ ਨਿਭਾਉਂਦੇ ਨੇ। ਹਾਂ, ਦੇਖਦੇ ਆ ਬਈ ਫਿਰ ਕੀ ਬਣਦਾ। ਹਾਂਜੀ, ਤੇ 4:30 ਹੋ ਗਏ, ਆਪਾਂ ਬਾਜੀ ਤੇ ਫੇਰ ਪਹੁੰਚ ਗਏ। ਆਪਾਂ ਸਵੇਰੇ ਆਏ ਸੀਗੇ ਤੇ ਆਪਾਂ ਕਿਤੇ ਚਲੇ ਗਏ ਸੀ ਰਿਸ਼ਤੇਦਾਰੀ 'ਚ, ਤੇ ਹੁਣ ਆਏ ਆਂਗੇ। 4:30 ਹੋ ਗਏ। ਆਪਣਾ ਕਬੂਤਰ ਬੈਠ ਗਿਆ। ਕਾਲੇ, ਕਿੰਨੇ ਵਜੇ ਬੈਠਾ?
ਆਪਣੇ ਵਾਲਾ 3:30।
3:30 ਵਜੇ ਬਹਿ ਗਿਆ ਬਈ ਆਪਣੇ ਵਾਲਾ। ਤੇ ਬਾਕੀ ਹਜੇ ਉੱਡੀ ਜਾਂਦੇ ਨੇ ਤੇ ਪੁੱਛਦੇ ਆ ਆਪਾਂ, ਗੱਲਬਾਤ ਕਰਦੇ ਆ ਭਰਾਵਾਂ ਨਾਲ ਵੀ ਕਿੰਨੇ ਕਬੂਤਰ ਰਹਿ ਗਏ, ਕਿੰਨੇ ਉੱਡਦੇ ਆ, ਕਿੰਨਿਆਂ ਕੁ ਦਾ ਮੁਕਾਬਲਾ ਫਸਿਆ ਹੋਇਆ ਤਕੜਾ। ਤੇ ਬਾਕੀ ਵਧੀਆ ਉੱਡਿਆ ਬਾਈ। ਲਓ ਜੀ, 4:30 ਵੱਜ ਗਏ ਤੇ 50 ਕੁ ਕਬੂਤਰ ਰਹਿ ਗਏ।
ਪਹਿਲੇ ਨਾਲੇ ਹਿਸਾਬ ਨਾਲ ਉਹਦਾ ਛੱਡਿਆ ਸੁੱਖਪਾਲ।
ਹਾਂ, ਮੇਰੇ ਵਾਲਾ ਛੱਡਿਆ ਹੋਇਆ ਸੀਗਾ ਅੱਜ।
ਚੱਲੀਏ ਸ਼ੀਰੇ ਫਿਰ। ਓਏ।
ਲਓ ਜੀ, ਕਿੰਨੇ ਕਬੂਤਰ ਰਹਿ ਗਏ ਵਿੱਕੀ?
ਕਬੂਤਰ ਰਹਿ ਗਏ 40।
40 ਕੁ ਕਬੂਤਰ ਰਹਿ ਗਏ ਬਾਈ। ਉੱਡੀ ਜਾਂਦੇ ਆ ਵਾਕਈ। ਪੈਂਦਾ ਗਾ ਉੱਪਰ ਆਸਮਾਨ ਤੇ। ਕੈਮਰੇ 'ਚ ਘੱਟ ਦਿੰਦੇ ਨੇ।
ਹਾਂਜੀ ਵੀਰੇ, ਮੌਸਮ ਖਰਾਬ ਹੋ ਗਿਆ ਸੀ ਤੇ ਮੌਸਮ ਖਰਾਬ ਹੋਣ ਕਾਰਨ 41 ਕਬੂਤਰਾਂ 'ਚ ਬਾਜੀ ਵੰਡੀ ਗਈ ਤੇ ਹੁਣ ਕੱਪਾਂ ਦੀਆਂ ਪਰਚੀਆਂ ਪੈ ਰਹੀਆਂ ਨੇ, ਤੁਸੀਂ ਦੇਖ ਲਓ।
ਵਾਪਸ ਕਰੋ, ਵਾਪਸ ਕਰੋ।
ਰੱਖ ਦੇ ਥੱਲੇ।
ਚੱਕ ਦੇ ਬਸ, ਆਪ ਹੀ ਚੱਕ ਦੇ ਯਾਰ।
ਖੜ ਜਾ, ਮੈਂ ਚੱਕ ਲੈ ਫੜ।
ਫੜ ਲਿਆ ਇਹ।
ਪਹਿਲਾ ਨਾਮ ਬੋਲ।
ਆ ਪਹਿਲਾ ਨਾਮ।
39 ਨੰਬਰ।
39 ਨੰਬਰ, ਕਾਲਾ ਬਲੈਕ।
ਬੇਅੰਤ ਕੱਪ ਦੇ
ਬੇਅੰਤ ਦਾ ਪਹਿਲਾ।
ਚੱਕ ਇੱਕ ਹੋਰ।
ਦੂਜਾ ਨੰਬਰ।
8 ਨੰਬਰ ਆਪਣੇ ਹੀ ਆ ਓਏ।
ਪਿੰਦਰ ਖੇੜੀ।
ਓਕੇ।
ਹਾਏ ਹਾਏ, ਕਿਸਮਤ ਚੰਗੀ ਦੀ।
ਆ ਜੱਕਮੂ ਜੀ। ਓਕੇ ਜੱਸੇ।
ਤੀਜਾ ਨੰਬਰ।
37 ਨੰਬਰ।
37 ਕਿ 32?
37 ਆ। ਇਹ ਵੀ ਬੇਅੰਤ ਕਈ ਲੱਗਦਾ।
ਤੀਜਾ ਲਵਪ੍ਰੀਤ ਗੋਲਡ ਬੀਤੂ ਦਾ।
ਬੀਤੂ ਓਏ, ਕਿੱਥੇ ਆ?
ਇਹ ਵੀ।